ਹਾਂਜੀ, ਕੀ ਨਾਮ ਆ ਆਪਣਾ, ਕੀ ਪ੍ਰੋਗਰਾਮ ਅੱਜ ਦਾ ਸੀ?
ਜਸਵਿੰਦਰ ਸਿੰਘ ਅਮੋਲ ਹੈ ਜੀ ਮੇਰਾ ਨਾਮ।
ਠੀਕ ਹੈ।
ਅ, ਅੱਜ ਜੀ ਅ, ਬਠਿੰਡੇ ਦੇ ਵਿੱਚ ਉਸਤਾਦ ਜਨਾਬ ਬਰਕਤ ਸਿੱਧੂ ਜੀ, ਉਹਨਾਂ ਦੇ ਅ, ਜਨਮ ਦਿਨ ਤੇ ਅੱਜ ਮੇਰਾ ਲਿਖਿਆ ਹੋਇਆ ਗੀਤ ਰਿਲੀਜ਼ ਹੋਇਆ ਹੈ।
ਕੀ ਨਾਮ ਹੈ ਗੀਤ ਦਾ ਟਾਈਟਲ?
ਗੀਤ ਦਾ ਨਾਮ ਹੈ ਜੀ ਮੌਤ। ਇਸ ਤੋਂ ਪਹਿਲਾਂ ਵੀ ਗੀਤ ਮਿਸਟਰ ਬੀਨ ਜੀ ਉਹਨਾਂ ਨੇ ਸਤਾਰਾਂ ਸੌ ਛਪੰਜਾ ਮੇਰਾ ਗਾਇਆ ਹੋਇਆ ਸੀ। ਸੋ ਇਸ ਵਾਰ ਬਹੁਤ ਸੋਹਣੀ ਜਿਹੜੀ ਵੀਡੀਓ ਬਣਾ ਕੇ ਤੇ ਅਮਦਾਦ ਅਲੀ ਜੀ ਦੇ ਮਿਊਜ਼ਿਕ ਦੇ ਵਿੱਚ ਅ, ਉਸਤਾਦ ਲੋਕ ਜਿਹੜੇ ਜਿਨ੍ਹਾਂ ਨੇ ਉਸ ਗਾਣੇ ਨੂੰ, ਮੇਰੇ ਲਿਖੇ ਹੋਏ ਮੌਤ ਗਾਣੇ ਨੂੰ ਪੇਸ਼ ਕੀਤਾ ਜੀ, ਜਿਨ੍ਹਾਂ ਨੇ ਗਾਇਆ, ਉਸਤਾਦ ਜਨਾਬ ਗੁਲਸ਼ਨਵੀਰ ਜੀ ਤੇ ਮਿਸਟਰ ਬੀਨ ਜੀ ਹੋਰਾਂ ਦਾ ਇਹ ਜਿਹੜਾ ਗਾਣਾ ਹੈ, ਅ, ਅੱਜ ਰਿਲੀਜ਼ ਹੋਇਆ ਹੈ।
ਠੀਕ ਹੈ ਜੀ।
ਤੋੜ ਨਿਭਾਈ, ਦੁੱਖ ਪੈ ਗਏ ਝੋਲੀ ਵਿੱਚ, ਦੁੱਖ ਪੈ ਗਏ।
ਹਾਂਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਂ ਜੀ ਸੁਰਿੰਦਰ ਸਿੱਧੂ ਹੈ ਜੀ।
ਜੀ, ਅੱਜ ਦਾ ਕੀ ਪ੍ਰੋਗਰਾਮ ਰੱਖਿਆ, ਆਪਾਂ ਕਿੱਥੇ ਆਏ ਆ?
ਜਨਾਬ ਬਰਕਤ। ਅੱਜ ਦਾ ਪ੍ਰੋਗਰਾਮ ਮੇਰੇ ਵੱਡੇ ਵੀਰ ਜਨਾਬ ਮਿਸਟਰ ਬੀਨ ਜੀ, ਉਹਨਾਂ ਨੇ ਸਾਨੂੰ ਤੇ ਇਹੀ ਕਹਿ ਕੇ ਸੱਦਿਆ ਵੀ ਅੱਜ ਫਾਦਰ ਸਾਹਿਬ ਜੀ ਦਾ, ਬਰਕਤ ਸਿੱਧੂ ਜੀ ਦਾ ਜਨਮ ਦਿਨ ਮਨਾਇਆ ਜਾਵੇ। ਚਲੋ ਵਿੱਚ ਉਹਨਾਂ ਨੇ ਕੋਈ ਆਪਣੀ ਕੈਸਟ ਦਾ ਵੀ ਰੱਖ ਲਿਆ ਮੁੱਦਾ, ਗੱਲ ਵੱਖਰੀ ਹੈ, ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜਦੋਂ ਕਿਸੇ ਨੂੰ ਬੁਲਾਓ ਉਹਦੀ ਰਿਸਪੈਕਟ ਕਰੋ, ਉਹਦੀ ਰਿਸਪੈਕਟ ਹੋਣੀ ਵੀ ਜ਼ਰੂਰੀ ਚਾਹੀਦੀ ਹੈ। ਜਿਸ ਮੁੱਦੇ ਤੇ ਬਣਾਇਆ ਉਹਨੂੰ ਉਸੇ ਤਰ੍ਹਾਂ ਉਹਨੂੰ ਸਨਮਾਨ ਮਾਨ ਬਖਸ਼ਣਾ ਚਾਹੀਦਾ। ਔਰ ਬਾਕੀ ਪ੍ਰੋਗਰਾਮ ਬਹੁਤ ਵਧੀਆ ਲੰਘਿਆ ਤੇ ਬਹੁਤ ਵਧੀਆ ਚੱਲੀ ਜਾਂਦਾ। ਠੀਕ, thank you.
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦਿੱਤਾ ਜੀ, ਜਦੋਂ ਕਿਸੇ ਨੂੰ ਬੁਲਾਓ ਤਾਂ ਉਹਦੀ ਇੱਜ਼ਤ ਕਰੋ, ਬਸ ਗੱਲ।
ਹਾਂਜੀ, ਕੀ ਨਾਮ ਆ ਆਪਣਾ, ਕੀ ਪ੍ਰੋਗਰਾਮ ਅੱਜ ਦਾ ਸੀ?
ਜਸਵਿੰਦਰ ਸਿੰਘ ਅਮੋਲ ਹੈ ਜੀ ਮੇਰਾ ਨਾਮ।
ਠੀਕ ਹੈ।
ਅ, ਅੱਜ ਜੀ ਅ, ਬਠਿੰਡੇ ਦੇ ਵਿੱਚ ਉਸਤਾਦ ਜਨਾਬ ਬਰਕਤ ਸਿੱਧੂ ਜੀ, ਉਹਨਾਂ ਦੇ ਅ, ਜਨਮ ਦਿਨ ਤੇ ਅੱਜ ਮੇਰਾ ਲਿਖਿਆ ਹੋਇਆ ਗੀਤ ਰਿਲੀਜ਼ ਹੋਇਆ ਹੈ।
ਕੀ ਨਾਮ ਹੈ ਗੀਤ ਦਾ ਟਾਈਟਲ?
ਗੀਤ ਦਾ ਨਾਮ ਹੈ ਜੀ ਮੌਤ। ਇਸ ਤੋਂ ਪਹਿਲਾਂ ਵੀ ਗੀਤ ਮਾਸਟਰ ਬੀਨ ਜੀ ਉਹਨਾਂ ਨੇ ਸਤਾਰਾਂ ਸੌ ਛਪੰਜਾ ਮੇਰਾ ਗਾਇਆ ਹੋਇਆ ਸੀ। ਸੋ ਇਸ ਵਾਰ ਬਹੁਤ ਸੋਹਣੀ ਜਿਹੜੀ ਵੀਡੀਓ ਬਣਾ ਕੇ ਤੇ ਅਮਦਾਦ ਅਲੀ ਜੀ ਦੇ ਮਿਊਜ਼ਿਕ ਦੇ ਵਿੱਚ ਉਸਤਾਦ ਲੋਕ ਜਿਹੜੇ ਜਿਨ੍ਹਾਂ ਨੇ ਉਸ ਗਾਣੇ ਨੂੰ, ਮੇਰੇ ਲਿਖੇ ਹੋਏ ਮੌਤ ਗਾਣੇ ਨੂੰ ਪੇਸ਼ ਕੀਤਾ ਜੀ, ਜਿਨ੍ਹਾਂ ਨੇ ਗਾਇਆ, ਉਸਤਾਦ ਜਨਾਬ ਗੁਲਸ਼ਨਵੀਰ ਜੀ ਤੇ ਮਾਸਟਰ ਬੀਨ ਜੀ ਹੋਰਾਂ ਦਾ ਇਹ ਜਿਹੜਾ ਗਾਣਾ ਹੈ ਅੱਜ ਰਿਲੀਜ਼ ਹੋਇਆ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਂ ਜੀ ਸੁਰਿੰਦਰ ਸਿੱਧੂ ਹੈ ਜੀ।
ਜੀ, ਅੱਜ ਦਾ ਕੀ ਪ੍ਰੋਗਰਾਮ ਰੱਖਿਆ ਆਪਾਂ, ਕਿੱਥੇ ਆਏ ਆ?
ਜਨਾਬ ਬਰਕਤ। ਅੱਜ ਦਾ ਪ੍ਰੋਗਰਾਮ ਮੇਰੇ ਵੱਡੇ ਵੀਰ ਜਨਾਬ ਮਿਸਟਰ ਬੀਨ ਜੀ, ਉਹਨਾਂ ਨੇ ਸਾਨੂੰ ਤੇ ਇਹੀ ਕਹਿ ਕੇ ਸੱਦਿਆ ਵੀ ਅੱਜ ਫਾਦਰ ਸਾਹਿਬ ਜੀ ਦਾ, ਬਰਕਤ ਸਿੱਧੂ ਜੀ ਦਾ ਜਨਮ ਦਿਨ ਮਨਾਇਆ ਜਾਵੇ। ਚਲੋ ਵਿੱਚ ਉਹਨਾਂ ਨੇ ਕੋਈ ਆਪਣੀ ਕੈਸਟ ਦਾ ਵੀ ਰੱਖ ਲਿਆ ਮੁੱਦਾ, ਗੱਲ ਵੱਖਰੀ ਹੈ, ਪਰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜਦੋਂ ਕਿਸੇ ਨੂੰ ਬੁਲਾਓ ਉਹਦੀ ਰਿਸਪੈਕਟ ਕਰੋ, ਉਹਦੀ ਰਿਸਪੈਕਟ ਹੋਣੀ ਵੀ ਜ਼ਰੂਰੀ ਚਾਹੀਦੀ ਹੈ। ਜਿਸ ਮੁੱਦੇ 'ਤੇ ਬਣਾਇਆ ਉਹਨੂੰ ਉਸੇ ਤਰ੍ਹਾਂ ਉਹਨੂੰ ਸਨਮਾਨ ਮਾਨ ਬਖਸ਼ਣਾ ਚਾਹੀਦਾ। ਔਰ ਬਾਕੀ ਪ੍ਰੋਗਰਾਮ ਬਹੁਤ ਵਧੀਆ ਲੰਘਿਆ ਅਤੇ ਬਹੁਤ ਵਧੀਆ ਚੱਲੀ ਜਾਂਦਾ। ਠੀਕ, thank you.
ਹੋਰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦਿੱਤਾ ਜੀ, ਜਦੋਂ ਕਿਸੇ ਨੂੰ ਬੁਲਾਓ ਤਾਂ ਉਹਦੀ ਇੱਜ਼ਤ ਕਰੋ, ਬਸ ਗੱਲ।
ਤੋੜ ਨਿਭਾਈ, ਦੁੱਖ ਪੈ ਗਏ ਝੋਲੀ ਵਿੱਚ, ਦੁੱਖ ਪੈ ਗਏ।